ਪਹਿਲਾ ਕਲਾਕਾਰ Rajvir Jawanda ਜੀ ਨੇ ਬਿਨਾਂ ਮੰਗੇ ਤੋਂ, ਬਿਨਾਂ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਹੈ। ਬਾਈ ਉਹਨੇ 50,000 ਰੁਪਇਆ ਕੱਢਿਆ, ਮੇਰੇ ਹੱਥ ਤੇ ਧਰਤਾ। ਬਾਈ ਮਿਹਨਤੀ ਬਹੁਤ ਸੀਗਾ ਯਾਰ, ਮੈਂ ਇੰਨਾ ਮਿਹਨਤੀ ਬੰਦਾ ਨਹੀਂ ਦੇਖਿਆ। ਮੈਂ ਦੇਖਿਆ ਹੀ ਨਹੀਂ। ਮੈਂ ਉਦਾਂ ਵੀ ਜਿੰਦਾ ਦਿਲੀ ਕਲਾਕਾਰ ਵੀ ਕੋਈ ਨਹੀਂ ਦੇਖਿਆ। ਮੈਨੂੰ ਇੱਕ ਵਾਰੀ ਲੁਧਿਆਣੇ ਬੁਲਾ ਕੇ ਕਹਿੰਦਾ ਆਈਂ ਯਾਰ ਮਾੜਾ ਜਿਹਾ, ਮੈਂ ਨਾ ਇੱਕ ਬਾਥ ਕੈਥਲ ਆਪਣੀ ਬਣਿਆ ਹੈ ਨਾ ਪੱਖੋਵਾਲ ਰੋਡ ਤੇ, ਉੱਥੇ ਬਾਈ ਦਾ ਪ੍ਰੋਗਰਾਮ ਹੋਣਾ, ਮੈਨੂੰ ਨਹੀਂ ਦੱਸਿਆ। ਕਹਿੰਦਾ ਉੱਥੇ ਆਈਂ, ਮੈਨੂੰ ਕੰਮ ਹੈ। ਮੇਰਾ ਗਾਣਾ ਸੀਗਾ ਰੜਕਾਂ ਤੇ ਮੜਕਾਂ, ਉਹ ਬਾਈ ਨੇ ਗਾਤਾ ਸੀਗਾ ਉਦੋਂ। ਮੈਨੂੰ ਕਹਿੰਦਾ ਆ ਕੇ ਜਾਈਂ, ਮੈਨੂੰ ਕੰਮ ਹੈ। ਮੈਂ ਕਿਹਾ ਯਾਰ ਵੀ ਕੋਈ ਕੰਮ ਹੋਣਾ ਬਾਈ ਨੂੰ, ਚੱਲ ਜਾਵਾਂ। ਮੈਂ ਵੀ ਲੁਧਿਆਣੇ ਸੀ, ਮੈਂ ਗੱਡੀ ਚੱਕੀ ਪਹੁੰਚਿਆ। ਮੈਂ ਕਿਹਾ ਬਾਈ ਮੈਂ ਅੰਦਰ ਖੜਾ ਪੈਲਸ ਦੇ। ਕਹਿੰਦਾ ਬਾਹਰ ਨਿਕਲ ਆ। ਮੈਂ ਥੋੜਾ ਜਿਹਾ ਅੱਧਾ ਕੁ ਕਿਲੋਮੀਟਰ ਸਾਈਡ ਤੇ ਖੜਾ, ਜਿੱਦਾਂ ਕਲਾਕਾਰ ਖੜਦੇ ਹੁੰਦੇ ਆ ਜਿੰਨੀ ਕੁ ਦੂਰ ਪੈਲਸ ਤੋਂ। ਮੈਂ ਉੱਥੇ ਚਲਿਆ ਗਿਆ। ਮੈਂ ਕਿਹਾ ਹਾਂ ਬਾਈ ਹੁਕਮ ਕਰ ਯਾਰ। ਮੈਂ ਕਿਹਾ ਜਾਂ ਗਾਣਾ ਗੂਣਾ ਲੈਣਾ ਹੋਊਗਾ। ਬਾਈ ਉਹਨੇ 50,000 ਰੁਪਇਆ ਕੱਢਿਆ, ਮੇਰੇ ਹੱਥ ਤੇ ਧਰਤਾ। ਕਹਿੰਦਾ ਤੇਰੇ ਗਾਣੇ ਦੀ ਪੇਮੈਂਟ ਆ ਯਾਰ। ਪਹਿਲਾ ਕਲਾਕਾਰ Rajvir Jawanda ਜੀ ਨੇ ਬਿਨਾਂ ਮੰਗੇ ਤੋਂ, ਬਿਨਾਂ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਹੈ। ਪਹਿਲਾ ਕਲਾਕਾਰ Rajvir Jawanda ਜੀ ਨੇ ਬਿਨਾਂ ਮੰਗੇ ਤੋਂ, ਬਿਨਾਂ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਹੈ। ਬਾਈ ਉਹਨੇ 50,000 ਰੁਪਇਆ ਕੱਢਿਆ, ਮੇਰੇ ਹੱਥ ਤੇ ਧਰਤਾ। ਬਾਈ ਮਿਹਨਤੀ ਬਹੁਤ ਸੀਗਾ ਯਾਰ, ਮੈਂ ਇੰਨਾ ਮਿਹਨਤੀ ਬੰਦਾ ਨਹੀਂ ਦੇਖਿਆ। ਮੈਂ ਦੇਖਿਆ ਹੀ ਨਹੀਂ। ਮੈਂ ਉਦਾਂ ਵੀ ਜਿੰਦਾ ਦਿਲੀ ਕਲਾਕਾਰ ਵੀ ਕੋਈ ਨਹੀਂ ਦੇਖਿਆ। ਮੈਨੂੰ ਇੱਕ ਵਾਰੀ ਲੁਧਿਆਣੇ ਬੁਲਾ ਕੇ ਕਹਿੰਦਾ ਆਈਂ ਯਾਰ ਮਾੜਾ ਜਿਹਾ, ਮੈਂ ਨਾ ਇੱਕ ਬਾਥ ਕੈਥਲ ਆਪਣੀ ਬਣਿਆ ਹੈ ਨਾ ਪੱਖੋਵਾਲ ਰੋਡ ਤੇ, ਉੱਥੇ ਬਾਈ ਦਾ ਪ੍ਰੋਗਰਾਮ ਹੋਣਾ, ਮੈਨੂੰ ਨਹੀਂ ਦੱਸਿਆ। ਕਹਿੰਦਾ ਉੱਥੇ ਆਈਂ, ਮੈਨੂੰ ਕੰਮ ਹੈ। ਮੇਰਾ ਗਾਣਾ ਸੀਗਾ ਰੜਕਾਂ ਤੇ ਮੜਕਾਂ, ਉਹ ਬਾਈ ਨੇ ਗਾਤਾ ਸੀਗਾ ਉਦੋਂ। ਮੈਨੂੰ ਕਹਿੰਦਾ ਆ ਕੇ ਜਾਈਂ, ਮੈਨੂੰ ਕੰਮ ਹੈ। ਮੈਂ ਕਿਹਾ ਯਾਰ ਵੀ ਕੋਈ ਕੰਮ ਹੋਣਾ ਬਾਈ ਨੂੰ, ਚੱਲ ਜਾਵਾਂ। ਮੈਂ ਵੀ ਲੁਧਿਆਣੇ ਸੀ, ਮੈਂ ਗੱਡੀ ਚੱਕੀ ਪਹੁੰਚਿਆ। ਮੈਂ ਕਿਹਾ ਬਾਈ ਮੈਂ ਅੰਦਰ ਖੜਾ ਪੈਲਸ ਦੇ। ਕਹਿੰਦਾ ਬਾਹਰ ਨਿਕਲ ਆ। ਮੈਂ ਥੋੜਾ ਜਿਹਾ ਅੱਧਾ ਕੁ ਕਿਲੋਮੀਟਰ ਸਾਈਡ ਤੇ ਖੜਾ, ਜਿੱਦਾਂ ਕਲਾਕਾਰ ਖੜਦੇ ਹੁੰਦੇ ਆ ਜਿੰਨੀ ਕੁ ਦੂਰ ਪੈਲਸ ਤੋਂ। ਮੈਂ ਉੱਥੇ ਚਲਿਆ ਗਿਆ। ਮੈਂ ਕਿਹਾ ਹਾਂ ਬਾਈ ਹੁਕਮ ਕਰ ਯਾਰ। ਮੈਂ ਕਿਹਾ ਜਾਂ ਗਾਣਾ ਗੂਣਾ ਲੈਣਾ ਹੋਊਗਾ। ਬਾਈ ਉਹਨੇ 50,000 ਰੁਪਇਆ ਕੱਢਿਆ, ਮੇਰੇ ਹੱਥ ਤੇ ਧਰਤਾ। ਕਹਿੰਦਾ ਤੇਰੇ ਗਾਣੇ ਦੀ ਪੇਮੈਂਟ ਆ ਯਾਰ। ਪਹਿਲਾ ਕਲਾਕਾਰ Rajvir Jawanda ਜੀ ਨੇ ਬਿਨਾਂ ਮੰਗੇ ਤੋਂ, ਬਿਨਾਂ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਹੈ। ਪਹਿਲਾ ਕਲਾਕਾਰ Rajvir Jawanda ਜੀ ਨੇ ਬਿਨਾਂ ਮੰਗੇ ਤੋਂ, ਬਿਨਾਂ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਹੈ। ਬਾਈ ਉਹਨੇ 50,000 ਰੁਪਇਆ ਕੱਢਿਆ, ਮੇਰੇ ਹੱਥ ਤੇ ਧਰਤਾ। ਬਾਈ ਮਿਹਨਤੀ ਬਹੁਤ ਸੀਗਾ ਯਾਰ, ਮੈਂ ਇੰਨਾ ਮਿਹਨਤੀ ਬੰਦਾ ਨਹੀਂ ਦੇਖਿਆ। ਮੈਂ ਦੇਖਿਆ ਹੀ ਨਹੀਂ। ਮੈਂ ਉਦਾਂ ਵੀ ਜਿੰਦਾ ਦਿਲੀ ਕਲਾਕਾਰ ਵੀ ਕੋਈ ਨਹੀਂ ਦੇਖਿਆ। ਮੈਨੂੰ ਇੱਕ ਵਾਰੀ ਲੁਧਿਆਣੇ ਬੁਲਾ ਕੇ ਕਹਿੰਦਾ ਆਈਂ ਯਾਰ ਮਾੜਾ ਜਿਹਾ, ਮੈਂ ਨਾ ਇੱਕ ਬਾਥ ਕੈਥਲ ਆਪਣੀ ਬਣਿਆ ਹੈ ਨਾ ਪੱਖੋਵਾਲ ਰੋਡ ਤੇ, ਉੱਥੇ ਬਾਈ ਦਾ ਪ੍ਰੋਗਰਾਮ ਹੋਣਾ, ਮੈਨੂੰ ਨਹੀਂ ਦੱਸਿਆ। ਕਹਿੰਦਾ ਉੱਥੇ ਆਈਂ, ਮੈਨੂੰ ਕੰਮ ਹੈ। ਮੇਰਾ ਗਾਣਾ ਸੀਗਾ ਰੜਕਾਂ ਤੇ ਮੜਕਾਂ, ਉਹ ਬਾਈ ਨੇ ਗਾਤਾ ਸੀਗਾ ਉਦੋਂ। ਮੈਨੂੰ ਕਹਿੰਦਾ ਆ ਕੇ ਜਾਈਂ, ਮੈਨੂੰ ਕੰਮ ਹੈ। ਮੈਂ ਕਿਹਾ ਯਾਰ ਵੀ ਕੋਈ ਕੰਮ ਹੋਣਾ ਬਾਈ ਨੂੰ, ਚੱਲ ਜਾਵਾਂ। ਮੈਂ ਵੀ ਲੁਧਿਆਣੇ ਸੀ, ਮੈਂ ਗੱਡੀ ਚੱਕੀ ਪਹੁੰਚਿਆ। ਮੈਂ ਕਿਹਾ ਬਾਈ ਮੈਂ ਅੰਦਰ ਖੜਾ ਪੈਲਸ ਦੇ। ਕਹਿੰਦਾ ਬਾਹਰ ਨਿਕਲ ਆ। ਮੈਂ ਥੋੜਾ ਜਿਹਾ ਅੱਧਾ ਕੁ ਕਿਲੋਮੀਟਰ ਸਾਈਡ ਤੇ ਖੜਾ, ਜਿੱਦਾਂ ਕਲਾਕਾਰ ਖੜਦੇ ਹੁੰਦੇ ਆ ਜਿੰਨੀ ਕੁ ਦੂਰ ਪੈਲਸ ਤੋਂ। ਮੈਂ ਉੱਥੇ ਚਲਿਆ ਗਿਆ। ਮੈਂ ਕਿਹਾ ਹਾਂ ਬਾਈ ਹੁਕਮ ਕਰ ਯਾਰ। ਮੈਂ ਕਿਹਾ ਜਾਂ ਗਾਣਾ ਗੂਣਾ ਲੈਣਾ ਹੋਊਗਾ। ਬਾਈ ਉਹਨੇ 50,000 ਰੁਪਇਆ ਕੱਢਿਆ, ਮੇਰੇ ਹੱਥ ਤੇ ਧਰਤਾ। ਕਹਿੰਦਾ ਤੇਰੇ ਗਾਣੇ ਦੀ ਪੇਮੈਂਟ ਆ ਯਾਰ। ਪਹਿਲਾ ਕਲਾਕਾਰ Rajvir Jawanda ਜੀ ਨੇ ਬਿਨਾਂ ਮੰਗੇ ਤੋਂ, ਬਿਨਾਂ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਹੈ।